ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਸਵਾਲ ਜ਼ਹਿਰ ਦਾ ਨਹੀਂ ਸੀ, ਉਹ ਤਾਂ ਮੈਂ ਪੀ ਗਿਆ, ਤਕਲੀਫ਼ ਲੋਕਾਂ ਨੂੰ ਉਦੋਂ ਹੋਈ ਜਦੋਂ ਮੈਂ ਜੀ ਗਿਆ। ਇੱਕ ਛੋਟੀ ਜਿਹੀ ਕਹਾਣੀ। ਇਹ ਕਹਾਣੀ ਇੱਕ ਸੰਨਿਆਸੀ ਦੀ ਹੈ ਜੋ ਨਦੀ ਦੇ ਪਾਰ ਰਹਿੰਦੇ ਸਨ ਤੇ ਨਦੀ ਦੇ ਦੂਸਰੇ ਪਾਰ ਉਹਨਾਂ ਦਾ ਇੱਕ ਭਗਤ ਰਹਿੰਦਾ ਸੀ। ਉਹਨਾਂ ਦਾ ਇੱਕ ਛੋਟਾ ਜਿਹਾ ਪਰਿਵਾਰ ਸੀ। ਉਸ ਪਰਿਵਾਰ ਵਿੱਚ ਪਿਤਾ ਜੀ, ਮਾਤਾ ਜੀ ਤੇ ਇੱਕ ਬੇਟੀ ਸੀ। ਇਸ ਪਰਿਵਾਰ ਦੀ ਡਿਊਟੀ ਸੀ ਕਿ ਇਹ ਹਰ ਸ਼ਾਮ ਨੂੰ ਬਾਬਾ ਜੀ ਨੂੰ ਗਾਂ ਦਾ ਦੁੱਧ ਲੈ ਕੇ ਜਾਂਦੇ ਸਨ, ਕਿਉਂਕਿ ਬਾਬਾ ਜੀ ਦੀ ਇੱਕ ਆਦਤ ਸੀ ਕਿ ਉਹ ਗਾਂ ਦਾ ਦੁੱਧ ਪੀਂਦੇ ਸਨ ਤੇ ਈਸ਼ਵਰ ਦੀ ਤਪੱਸਿਆ ਕਰਦੇ ਸਨ। ਰੋਜ਼ਾਨਾ ਉਹ ਤਪੱਸਿਆ ਵਿੱਚ ਲੀਨ ਰਹਿੰਦੇ ਸਨ। ਸ਼ਾਮ ਨੂੰ ਜਦ ਇਸ ਪਰਿਵਾਰ ਵਿੱਚੋਂ ਕੋਈ ਵੀ ਜੀਅ ਉੱਥੇ ਪਹੁੰਚਦਾ ਸੀ ਤਾਂ ਉਹ ਗਾਂ ਦਾ ਦੁੱਧ ਉੱਥੇ ਲੈ ਜਾਂਦੇ ਸਨ ਤੇ ਉਹ ਗਾਂ ਦਾ ਦੁੱਧ ਪੀਣ ਤੋਂ ਬਾਅਦ ਫਿਰ ਤਪੱਸਿਆ ਵਿੱਚ ਬੈਠ ਜਾਂਦੇ। ਉਹ ਜੋ ਸੰਨਿਆਸੀ ਬਾਬਾ ਜੀ ਸਨ, ਉਹ ਇੱਕ ਗੱਲ ਨੂੰ ਸਿੱਧ ਕਰਨਾ ਚਾਹੁੰਦੇ ਸਨ। ਉਸ ਦੇ ਲਈ ਲਗਾਤਾਰ ਤਪ ਕਰ ਰਹੇ ਸਨ। ਉਹਨਾਂ ਦੀ ਇੱਛਾ ਸੀ ਕਿ ਉਹ ਇੱਕ ਵਾਰ ਪਾਣੀ 'ਤੇ ਚੱਲਣ। ਪਾਣੀ 'ਤੇ ਤੁਰਨ ਦੀ ਸਿੱਧੀ ਉਹ ਪ੍ਰਾਪਤ ਕਰਨਾ ਚਾਹੁੰਦੇ ਸਨ। ਇਸ ਦੇ ਲਈ ਲਗਾਤਾਰ ਉਹਨਾਂ ਦੀ ਤਪੱਸਿਆ ਚੱਲੀ ਜਾ ਰਹੀ ਸੀ। ਕਈ ਸਾਲਾਂ ਤੋਂ ਉਹ ਤਪੱਸਿਆ ਕਰ ਰਹੇ ਸਨ। ਮੌਨਸੂਨ ਦਾ ਵਕਤ ਆਇਆ ਤਾਂ ਉਹ ਜੋ ਪਰਿਵਾਰ ਸੀ, ਉਸ ਵਿੱਚ ਜੋ ਪਿਤਾ ਜੀ ਸਨ, ਉਹਨਾਂ ਨੂੰ ਸ਼ਹਿਰ ਜਾਣਾ ਪਿਆ ਕਿਸੇ ਕੰਮ ਲਈ। ਘਰ ਵਿੱਚ ਮਾਤਾ ਜੀ ਅਤੇ ਬੇਟੀ ਸੀ। ਮਾਤਾ ਜੀ ਨੇ ਬੇਟੀ ਨੂੰ ਕਿਹਾ ਕਿ ਬੇਟੀ, ਅੱਜ ਸ਼ਾਮ ਨੂੰ ਗਾਂ ਦਾ ਦੁੱਧ ਲੈ ਕੇ ਜਾਣਾ ਹੈ ਬਾਬਾ ਜੀ ਦੇ ਲਈ। ਉਹ ਕੇਤਲੀ ਵਿੱਚ ਦੁੱਧ ਲੈ ਕੇ ਲਿਜਾਣ ਲਈ ਤਿਆਰ ਹੋਈ। ਉਸੇ ਵਕਤ ਅਚਾਨਕ ਬੱਦਲ ਆ ਗਏ। ਉਸ ਦੀ ਮਾਤਾ ਜੀ ਨੇ ਕਿਹਾ, ਬੇਟਾ, ਅੱਜ ਬਾਬਾ ਜੀ ਨੂੰ ਕਹਿ ਦੇਣਾ ਕਿ ਬਾਬਾ ਜੀ, ਲੱਗਦਾ ਹੈ ਬਹੁਤ ਤੇਜ਼ ਬਾਰਿਸ਼ ਹੋਣ ਵਾਲੀ ਹੈ, ਇਸ ਲਈ ਕੱਲ੍ਹ ਮੈਂ ਤੁਹਾਡੇ ਲਈ ਦੁੱਧ ਲੈ ਕੇ ਨਹੀਂ ਆ ਸਕਾਂਗੀ। ਇਹ ਛੋਟਾ ਜਿਹਾ ਸੁਨੇਹਾ ਬਾਬਾ ਜੀ ਨੂੰ ਦੇ ਦੇਣਾ। ਬੇਟੀ ਆਪਣੇ ਘਰ ਤੋਂ ਨਿਕਲੀ ਤੇ ਨਦੀ ਪਾਰ ਕਰਕੇ ਉੱਥੇ ਪਹੁੰਚੀ ਜਿੱਥੇ ਬਾਬਾ ਜੀ ਤਪੱਸਿਆ ਕਰ ਰਹੇ ਸਨ, ਉਹਨਾਂ ਦੇ ਆਸ਼ਰਮ ਵਿੱਚ। ਉੱਥੇ ਜਾ ਕੇ ਉਸਨੇ ਦੁੱਧ ਦੀ ਕੇਤਲੀ ਰੱਖੀ, ਬਾਬਾ ਜੀ ਨੂੰ ਪ੍ਰਣਾਮ ਕੀਤਾ ਅਤੇ ਬੋਲੀ ਕਿ ਮਾਤਾ ਜੀ ਦਾ ਅੱਜ ਦਾ ਆਦੇਸ਼ ਇਹ ਹੈ ਕਿ ਬਹੁਤ ਬਾਰਿਸ਼ ਹੋ ਸਕਦੀ ਹੈ, ਇਸ ਲਈ ਮੈਂ ਕੱਲ੍ਹ ਦੁੱਧ ਤੁਹਾਡੇ ਲਈ ਲੈ ਕੇ ਨਹੀਂ ਆ ਸਕਾਂਗੀ ਤੇ ਪਿਤਾ ਜੀ ਵੀ ਸ਼ਹਿਰ ਗਏ ਹੋਏ ਹਨ। ਤਾਂ ਜੋ ਸੰਨਿਆਸੀ ਸੀ, ਉਹਨਾਂ ਨੇ ਕਿਹਾ ਕਿ ਬੇਟਾ, ਪਰੇਸ਼ਾਨ ਕਿਉਂ ਹੋ ਰਹੀ ਹੈ? ਮੈਂ ਤੈਨੂੰ ਇੱਕ ਮੰਤਰ ਦੇਵਾਂਗਾ। ਕਿੰਨੀ ਵੀ ਬਾਰਿਸ਼ ਹੋਵੇ, ਕਿੰਨੀ ਵੀ ਨਦੀ ਤੇਜ਼ ਚੱਲੇ, ਤੂੰ ਪਾਣੀ 'ਤੇ ਤੁਰ ਕੇ ਉਸ ਪਾਰ ਤੋਂ ਇਸ ਪਾਰ ਆ ਜਾਵੇਂਗੀ। ਲੜਕੀ ਚੌਂਕ ਗਈ। ਉਸਨੇ ਕਿਹਾ, ਬਾਬਾ ਜੀ, ਸੱਚ ਵਿੱਚ? ਤਾਂ ਬਾਬਾ ਜੀ ਨੇ ਕਿਹਾ, ਹਾਂ, ਇਹ ਮੰਤਰ ਤੂੰ ਮੇਰੇ ਤੋਂ ਲੈ ਜਾਣਾ। ਜੇ ਬਾਰਿਸ਼ ਹੋ ਗਈ, ਨਦੀ ਵਿੱਚ ਪਾਣੀ ਭਰ ਗਿਆ, ਤਾਂ ਤੂੰ ਨਦੀ 'ਤੇ ਤੁਰ ਕੇ ਆ ਜਾਣਾ ਤੇ ਗਾਂ ਦਾ ਦੁੱਧ ਲੈ ਆਉਣਾ, ਕਿਉਂਕਿ ਮੇਰੀ ਤਪੱਸਿਆ ਵਿੱਚ ਕੋਈ ਭੰਗ ਨਹੀਂ ਪੈਣਾ ਚਾਹੀਦਾ।
ਲੜਕੀ ਆਈ, ਉਸਨੇ ਵਾਪਸ ਆ ਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ। ਮਾਤਾ ਜੀ ਨੂੰ ਵੀ ਵਿਸ਼ਵਾਸ ਨਹੀਂ ਹੋਇਆ। ਉਸਨੇ ਕਿਹਾ, ਠੀਕ ਹੈ, ਜੇ ਬਾਬਾ ਜੀ ਕਹਿ ਰਹੇ ਹਨ। ਅਗਲੀ ਸ਼ਾਮ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਨਦੀ ਵਿੱਚ ਪਾਣੀ ਆ ਚੁੱਕਿਆ ਸੀ, ਹੜ੍ਹਾਂ ਵਾਂਗ ਹੋਇਆ ਪਿਆ ਸੀ। ਤਾਂ ਉਹ ਜੋ ਲੜਕੀ ਦੀ ਮਾਤਾ ਜੀ ਸੀ, ਉਸਨੇ ਕਿਹਾ, ਬੇਟਾ, ਅੱਜ ਨਾ ਜਾਓ। ਤਾਂ ਲੜਕੀ ਨੇ ਕਿਹਾ, ਨਹੀਂ ਮਾਂ, ਬਾਬਾ ਜੀ ਨੇ ਮੈਨੂੰ ਮੰਤਰ ਦਿੱਤਾ ਹੈ ਤੇ ਮੈਨੂੰ ਵਿਸ਼ਵਾਸ ਹੈ, ਮੈਂ ਉਹ ਨਦੀ ਪਾਰ ਕਰ ਲਵਾਂਗੀ, ਤੁਸੀਂ ਘਬਰਾਓ ਨਾ। ਇੰਨੇ ਬੜੇ ਬਾਬਾ ਜੀ ਨੇ ਉਹ, ਇੰਨੇ ਵੱਡੇ ਸੰਨਿਆਸੀ ਨੇ, ਇੰਨੇ ਸਮੇਂ ਤੋਂ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਮੰਤਰ ਜ਼ਰੂਰ ਕੰਮ ਕਰੇਗਾ। ਤਾਂ ਮਾਤਾ ਜੀ ਨੇ ਵੀ ਸੋਚਿਆ ਕਿ ਚਲੋ ਠੀਕ ਹੈ, ਜੇ ਲੜਕੀ ਜਾਣਾ ਚਾਹ ਰਹੀ ਹੈ। ਲੜਕੀ ਗਾਂ ਦੇ ਦੁੱਧ ਦੀ ਕੇਤਲੀ ਲੈ ਕੇ ਚਲੀ ਗਈ ਆਪਣੇ ਘਰ ਤੋਂ ਤੇ ਉਹ ਨਦੀ ਦੇ ਕਿਨਾਰੇ ਤੇ ਪਹੁੰਚੀ। ਹੁਣ ਦੂਜੀ ਤਰਫ ਜਾਣਾ ਸੀ। ਨਦੀ ਵਿੱਚ ਪਾਣੀ ਬਹੁਤ ਤੇਜ਼ ਸੀ। ਲੜਕੀ ਨੇ ਉਹ ਮੰਤਰ ਯਾਦ ਕੀਤਾ ਤੇ ਮੰਤਰ ਜਪਦੇ ਜਪਦੇ ਨਦੀ ਪਾਰ ਕਰ ਗਈ। ਨਦੀ ਪਾਰ ਕਰਨ ਤੋਂ ਬਾਅਦ ਬਾਬਾ ਜੀ ਦੇ ਆਸ਼ਰਮ ਪਹੁੰਚੀ ਤੇ ਉੱਥੇ ਜਾ ਕੇ ਗਾਂ ਦੇ ਦੁੱਧ ਦੀ ਕੇਤਲੀ ਰੱਖੀ। ਬਾਬਾ ਜੀ ਦੇਖਦੇ ਰਹਿ ਗਏ। ਬਾਬਾ ਜੀ ਸੁੰਨ ਹੋ ਗਏ ਇੱਕਦਮ। ਉਹਨਾਂ ਨੂੰ ਲੱਗਿਆ ਕਿ ਇਹ ਕੀ ਹੋ ਗਿਆ ਹੈ। ਉਹ ਚਮਤਕਾਰ ਨੂੰ ਨਮਸਕਾਰ ਕਰਨ ਲੱਗੇ। ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਸਿੱਧੀ ਪ੍ਰਾਪਤ ਕਰ ਲਈ ਹੈ। ਉਹ ਜਿਸ ਚੀਜ਼ ਦੀ ਤਪੱਸਿਆ ਸਾਲਾਂ ਤੋਂ ਕਰਦੇ ਆ ਰਹੇ ਸਨ, ਉਹ ਅੱਜ ਸਿੱਧ ਹੋ ਗਈ। ਉਹਨਾਂ ਦੇ ਦਿੱਤੇ ਹੋਏ ਮੰਤਰ ਦੀ ਵਜ੍ਹਾ ਕਰਕੇ ਲੜਕੀ ਨਦੀ ਪਾਰ ਕਰਕੇ ਪਾਣੀ ਤੇ ਤੁਰਦੀ ਹੋਈ ਆ ਗਈ। ਬਾਬਾ ਜੀ ਬਹੁਤ ਖੁਸ਼ ਹੋਏ। ਉਸ ਲੜਕੀ ਨੂੰ ਕਿਹਾ ਕਿ ਧੰਨਵਾਦ ਬੇਟਾ। ਲੜਕੀ ਉਸ ਪਾਣੀ ਤੇ ਤੁਰਦੀ ਹੋਈ, ਮੰਤਰ ਜਪਦੀ ਹੋਈ ਵਾਪਸ ਨਦੀ ਪਾਰ ਕਰਕੇ ਘਰ ਆ ਗਈ। ਬਾਬਾ ਜੀ ਇਹ ਸਭ ਦੇਖ ਰਹੇ ਸਨ। ਹੁਣ ਬਾਬਾ ਜੀ ਮਨ ਹੀ ਮਨ ਖੁਸ਼ ਹੋਣ ਲੱਗੇ, ਝੂਮਣ ਲੱਗੇ, ਨੱਚਣ ਲੱਗੇ। ਉਹਨਾਂ ਨੂੰ ਲੱਗਿਆ ਕਿ ਬਸ ਹੁਣ ਤਾਂ ਕਮਾਲ ਹੋ ਗਿਆ ਹੈ। ਬਾਬਾ ਜੀ ਨੇ ਸੋਚਿਆ ਕਿ ਕਿਉਂ ਨਾ ਹੁਣ ਮੈਂ ਆਪ ਤੁਰ ਕੇ ਵੇਖਾਂ। ਬਾਬਾ ਜੀ ਨਦੀ ਵਿੱਚ ਜੋ ਪਾਣੀ ਸੀ, ਉਸ ਤੇ ਤੁਰਨ ਦੇ ਲਈ ਗਏ। ਨਦੀ ਦੇ ਇਸ ਪਾਰ ਤੋਂ ਦੂਜੇ ਪਾਰ ਜਾਣ ਦੀ ਤਿਆਰੀ ਕਰਨ ਲੱਗੇ। ਜਿਵੇਂ ਹੀ ਉਹਨਾਂ ਨੇ ਪਾਣੀ ਵਿੱਚ ਪੈਰ ਰੱਖਿਆ, ਬਾਬਾ ਜੀ ਡੁੱਬ ਗਏ। ਬਾਬਾ ਜੀ ਡੁੱਬ ਗਏ, ਪਰ ਉਹ ਜੋ ਲੜਕੀ ਸੀ, ਉਹ ਪਾਣੀ ਤੇ ਚੱਲ ਕੇ ਦੂਜੀ ਤਰਫ ਚਲੇ ਗਈ। ਕਿਉਂ? ਕਿਉਂਕਿ ਬਾਬਾ ਜੀ ਨੂੰ ਆਪਣੇ ਹੀ ਮੰਤਰ ਤੇ ਖੁਦ ਵਿਸ਼ਵਾਸ ਨਹੀਂ ਹੋ ਰਿਹਾ ਸੀ ਤੇ ਉਸ ਲੜਕੀ ਨੂੰ ਉਸ ਮੰਤਰ ਤੇ ਵਿਸ਼ਵਾਸ ਸੀ। ਵਿਸ਼ਵਾਸ ਸੀ ਕਿ ਉਹ ਨਦੀ ਪਾਰ ਕਰਕੇ ਬਾਬਾ ਜੀ ਤੱਕ ਦੁੱਧ ਪਹੁੰਚਾ ਦੇਵੇਗੀ। ਇਹ ਛੋਟੀ ਜਿਹੀ ਵਿਸ਼ਵਾਸ ਦੀ ਕਹਾਣੀ ਬਹੁਤ ਵੱਡੀ ਗੱਲ ਸਿਖਾਉਂਦੀ ਹੈ ਕਿ ਜਿੰਨੇ ਸਾਰੇ ਗਰੀਬ ਲੋਕ ਜੋ ਬਾਅਦ ਵਿੱਚ ਅਮੀਰ ਬਣੇ, ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹ ਬਦਲਾਅ ਲਿਆ ਸਕਦੇ ਹਨ। ਰਾਈਟ ਬ੍ਰਦਰਜ਼ ਨੂੰ ਵਿਸ਼ਵਾਸ ਸੀ ਕਿ ਜਹਾਜ਼ ਇੱਕ ਦਿਨ ਉੜੇਗਾ ਤੇ ਉਹਨਾਂ ਦੇ ਵਿਸ਼ਵਾਸ ਨਾਲ ਜਹਾਜ਼ ਇੱਕ ਦਿਨ ਉੜਿਆ। ਹਮੇਸ਼ਾ ਖੁਦ ਤੇ ਭਰੋਸਾ ਰੱਖੋ, ਹਮੇਸ਼ਾ ਖੁਦ ਤੇ ਵਿਸ਼ਵਾਸ ਰੱਖੋ ਤੇ ਹਮੇਸ਼ਾ ਅੱਗੇ ਵਧਦੇ ਰਹੋ।